ਆ ਕੋਈ ਗੱਠਾਂ ਬੱਝੀਆਂ, ਇਹ ਟਰਾਲੀ ਹੁਣ ਲਾਹੁਣ ਲੱਗੇ ਆ। ਕਹਿੰਦੇ ਜੀ ਮੌਚਰ ਵੱਧ ਦੱਸੀ ਜਾਂਦੇ ਤੇ ਅਸੀਂ ਗੱਠਾਂ ਲੱਦਣੀਆਂ ਨਹੀਂ ਐ। ਇਹ ਹਾਲ ਹੋਇਆ ਪਿਆ ਜੀ। ਗੱਠਾਂ ਨਾ ਬੱਝੀਆਂ ਤੇ ਅੱਗ ਜ਼ਰੂਰ ਲੱਗੂ ਜੀ। ਇਹ ਕਿਸਾਨ ਮਜਬੂਰ ਹੋਏ ਨੇ ਅੱਗ ਲਾਉਣ ਨੂੰ। ਮਸ਼ੀਨਾਂ ਘੱਲੀਆਂ ਵੀ ਕੁਝ ਨਹੀਂ ਕਰਨਗੀਆਂ ਗੌਰਮੈਂਟ ਦੀਆਂ ਜੇਕਰ ਆਹ ਹਾਲ ਆ, ਗੱਠਾਂ ਲਾਹੁਣ ਲੱਗ ਪਏ ਆ। ਵੀਰੇ, ਕੀ ਮੁਸ਼ਕਲ ਕੀ ਆਉਣ ਦੀ ਹੁਣ ਤੁਹਾਡੇ ਜਿਹੜੇ ਗੱਠਾਂ ਬੰਨਣੀਆਂ ਡੱਕੀਆਂ ਜੀ?
ਬਈ ਜੀ ਮੁ- ਮੁਸ਼ਕਲ ਤਾਂ ਇਹ ਹੈ ਵੀ ਇਹ ਲੈ ਨਹੀਂ ਰਹੇ ਜੀ। ਕਹਿੰਦੇ ਮੰਨ ਲਓ ਅਠਾਈ ਤਿੱਕਰ, ਸਤਾਈ ਤਿੱਕਰ ਜਾਂ ਤੀਹ ਤਿੱਕਰ ਲੈਨੇ ਆ ਵੀ ਟਰਾਲੇ ਦੇ ਵਿੱਚ ਚਾਰ ਸੌ ਗੱਠ ਆਉਂਦੀ ਹੈ ਜੀ, ਉਹਦੀ ਰੇਸ਼ੋ ਕੱਢਣੀ ਹੁੰਦੀ ਆ ਵੀ ਮੋਚਰ ਦੀ।
ਅੱਛਾ ਜੀ। ਅੱਛਾ ਜੀ। ਮੌਚਰ
ਹਾਂ, ਰੇਸ਼ੋ ਕੱਢਣੀ ਹੁੰਦੀ ਆ ਵੀ ਉਹਨੂੰ ਉਹ ਮੰਨ ਲਾ ਛੇ ਵਾਰ ਸੈਂਪਲ ਲੈ ਲੈਣ ਤੇ ਛੇ ਵਾਰ ਚ ਜਿੰਨਾ ਜਿੰਨਾ ਆਉਂਦਾ ਉਹਦੀ ਰੇਸ਼ੋ ਕੱਢ ਲੈਣ।
ਹੂੰ ਹੂੰ
ਜੇ ਛੇ ਵਾਰ ਮੰਨ ਲਓ ਸੈਂਪਲ ਲੈਂਦੇ ਆ ਜੀ, ਤੇ ਜੇ ਇੱਕ ਵੀ ਵਿੱਚੋਂ ਹਾਈ ਆ ਗਈ ਤਾਂ ਉਹ ਰਿਜੈਕਟ ਬੋਲ ਦਿੰਦੇ ਆ।
ਹਾਂਜੀ। ਅੱਛਾ ਜੀ।
ਜਾਂ ਦੋ, ਹਾਂ, ਛੇਆਂ ਦੇ ਵਿੱਚੋਂ ਜੇ ਦੋ ਵੀ ਹਾਈ ਗੱਠਾਂ ਦੱਸ ਗਈਆਂ ਤਾਂ ਉਹ ਰਿਜੈਕਟ ਬੋਲ ਦਿੰਦੇ ਆ।
ਛੇਆਂ ਚੋਂ। ਹੂੰ
ਤੇ ਜਾਣੀ ਕਿ ਵੀ ਇੱਕ ਗੱਠ ਦਾ ਵੀ ਜੇ ਆਪਾਂ ਇੱਕ ਗੱਠ ਚੋਂ ਚਾਰ ਸੈਂਪਲ ਵੀ ਲੈ ਲਈਏ ਨਾ, ਉਹ ਵੀ ਅਲੱਗ-ਅਲੱਗ ਆਉਣਗੇ।
ਇੱਕ ਚੋਂ ਉਹ ਤਾਂ ਹੈ ਹੀ ਆ, ਹਾਂਜੀ।
ਹਾਂਜੀ, ਉਹ ਵੀ ਅਲੱਗ-ਅਲੱਗ ਆਉਣਗੇ, ਇੱਕੋ ਜਿਹਾ ਨਹੀਂ ਆਉਣਾ।
ਕਿ ਬਾਹਰੋਂ ਗੱਠ ਕਿਤੋਂ ਸਲਾਬ ਲੈਣ ਦੀ ਆ, ਕੋਈ ਵਿੱਚੋਂ ਸੁੱਕੀ ਆ, ਹਨਾ ਜੀ?
ਹਾਂ ਹਾਂ, ਇਹ ਹੋ ਜਾਂਦਾ ਹੈ ਜੀ।
ਇਹ
ਬਾਕੀ ਉਹਦੀ ਹੈ ਜੇ ਕੋਈ ਕਾਟ ਹੈ, ਉਹ ਕਾਟ ਆਪਾਂ ਨੂੰ ਲਾ ਲੈਣ ਜੀ, ਕੁਆਂਟਲ ਦੀ, ਦੋ ਕੁਆਂਟਲ ਦੀ ਜਿਹੜੀ ਕਾਟ ਬਣੂਗੀ ਉਹ ਲਾ ਕੇ ਮਾਲ ਲਵਾ ਲੈਣ।
ਠੀਕ ਹੈ, ਕਾਰਡ ਲਵਾਉਣੀ ਮਨਜ਼ੂਰ ਹੈ ਤੁਹਾਨੂੰ?
ਹਾਂ, ਕੋਈ ਦਿੱਕਤ ਨਹੀਂ ਸਾਨੂੰ ਜੀ। ਜਦੋਂ ਚੋਂ ਸੈੱਲ ਹੈਗੀ ਆ ਜੀ, ਬਰਸਾਤ ਹੋ ਕੇ ਹਟੀ ਆ, ਥੋੜੀ ਬਹੁਤੀ ਪਰਾਲੀ ਚੋਂ ਸੈੱਲ ਨਹੀਂ ਜਾਂਦੀ।
ਹੂੰ
ਮੰਨ ਲਓ ਜੇ ਉਹ ਪੱਚੀ ਕਹਿਣ ਜਾਂ ਪੱਚੀ, ਅਠਾਈ, ਤੀਹ ਤੱਕ ਸਾਰੀ ਪਰਾਲੀ ਅੱਜ ਨਹੀਂ ਆਉਂਦੀ, ਤੀਹ, ਇਕੱਤੀ, ਬੱਤੀ, ਪੈਂਤੀ ਤੱਕ ਵੀ ਪਰਾਲੀ ਲੈਣੀ ਪੈਣੀ ਹੈ।
ਠੀਕ ਆ। ਠੀਕ ਹੈ ਜੀ। ਮੌਚਰੇ ਮੰਗਦੇ ਕਿੰਨਾ ਹੈਗੇ ਆ ਮਿੱਲ ਵਾਲੇ?
ਇਹ ਤਾਂ ਕਹਿੰਦੇ ਜੀ ਮੰਨ ਲਓ ਜਿਵੇਂ ਛੇ ਗੱਠਾਂ ਚੋਂ ਸੈਂਪਲ ਲੈਤਾ ਜੀ, ਜੇ ਤਾਂ ਮੰਨ ਲਓ ਵਿੱਚੋਂ ਦੋ ਤੀਹ ਆ ਗਈਆਂ ਤਾਂ ਉਹ ਰਿਜੈਕਟ ਹੈ ਜੀ।
ਅੱਛਾ ਜੀ। ਤੇ ਪਾਸ ਕਿੰਨੇ ਵਾਲੀ ਆ?
ਬਸ ਵੀ ਉਨੱਤੀ ਤੱਕ ਪਾਸ ਹੈ ਜੀ। ਜੇ ਛੇ ਸੈਂਪਲ ਲੈਤੇ, ਛੇਆਂ ਦਾ ਉਨੱਤੀ ਆ ਗਿਆ ਜਾਂ ਉਨੱਤੀ ਤੋਂ ਘੱਟ ਆ ਗਿਆ, ਉਹ ਉਹ ਪਾਸ ਹੈ।
ਉਨੱਤੀ ਦਾ। ਹਾਂਜੀ। ਅੱਛਾ ਜੀ, ਮਤਲਬ ਮੌਚਰ ਦੀ ਹੁਣ ਦਿੱਕਤ ਤੁਹਾਨੂੰ ਖਾਸ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਕਿੰਨੇ ਤੱਕ ਜਿਹੜਾ ਹੈਗਾ ਵਾ ਮੌਚਰ ਜਿਹੜਾ ਹੈਗਾ ਕਾਰਡ ਲਵਾਉਣ ਤੱਕ ਤੁਸੀਂ?
ਸਾਨੂੰ ਪੈਂਤੀ ਤੱਕ ਚਾਹੀਦਾ ਜੀ, ਪੈਂਤੀ ਤੱਕ ਮੌਚਰ ਹੋਵੇ ਤੇ ਮੰਨ ਲਓ ਪੱਚੀ ਤੱਕ ਮਾਫ ਹੋਣੀ ਚਾਹੀਦੀ ਹੈ।
ਹੂੰ
ਜਿਵੇਂ ਇਹਨਾਂ ਦੀ ਵੀਹ ਤੱਕ ਮਾਫ ਹੈ ਜੀ, ਪੱਚੀ ਤੱਕ ਮਾਫ ਹੋਣੀ ਚਾਹੀਦੀ ਹੈ ਤੇ ਪੈਂਤੀ ਤੱਕ ਸਿੰਗਲ ਕਾਟ ਲੱਗੇ, ਸਾਨੂੰ ਕੋਈ ਦਿੱਕਤ ਨਹੀਂ।
ਹਾਂਜੀ। ਹੂੰ
ਮੰਨ ਲਓ ਜੇ ਤੀਹ ਆ ਗਿਆ, ਪੰਜ ਕੁਇੰਟਲ ਅਸੀਂ ਕਟਾਉਣ ਨੂੰ ਤਿਆਰ ਹਾਂ ਜੀ।
ਤੇ ਕਾਰਡ ਲਵਾਉਣ ਨੂੰ ਤਿਆਰ ਹੈ ਤੁਸੀਂ?
ਬਿਲਕੁਲ ਜੀ। ਬੱਤੀ ਆ ਗਿਆ, ਸੱਤ ਕੁਇੰਟਲ ਦੀ ਕਾਟ ਲਵਾਉਣ ਨੂੰ ਅਸੀਂ ਤਿਆਰ ਹਾਂ, ਪਰ ਮਾਲ ਉਤਰੇ ਸਹੀ ਢੰਗ ਨਾਲ।
ਤੀਹ ਤੱਕ ਤਿਆਰ ਜੀ। ਮਾਲ ਉਤਰੇ।
ਹਾਂਜੀ, ਹੁਣ ਦਸ ਦਸ ਦਿਨ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ ਜੀ, ਤੇ ਘੱਟੋ ਘੱਟ ਵੀ ਦਸ ਬਾਰਾਂ ਟਰਾਲੇ ਸਾਡੇ ਵਾਪਸ ਆ ਗਏ ਆ।
ਇਹਦੇ ਨਾਲ ਤੁਹਾਨੂੰ ਵਾਪਸ ਹੀ ਆ ਗਏ ਮਿਲ ਤੋਂ, ਲਵਾ ਨਹੀਂ ਰਹੇ।
ਹਾਂ, ਵਾਪਸ ਹੀ ਆ ਗਏ ਆ, ਨਹੀਂ ਲਵਾ ਰਹੇ, ਉਹਦਾ ਖਰਚਾ ਬਹੁਤ ਪਈ ਜਾਂਦਾ।
ਇਹਦੇ ਨਾਲ ਫਿਰ ਕਿਸਾਨਾਂ ਨੂੰ ਵੀ ਦਿੱਕਤ ਆ ਰਹੀ ਹੈ।
ਬਿਲਕੁਲ ਆ ਰਹੀ ਹੈ ਜੀ। ਕਿਸਾਨ ਸਾਡੇ ਕੋਲ ਇੱਥੇ ਗੇੜੇ ਮਾਰ ਰਹੇ ਆ ਵੀ ਸਾਡੀ ਪਰਾਲੀ ਚੱਕੋ, ਪਰ ਕੋਈ ਹੱਲ ਨਹੀਂ ਗਾ ਜੀ।
ਹਾਂਜੀ।
ਅਸੀਂ ਚੱਕ ਕੇ ਇਹਦਾ ਮੰਡੀਕਰਨ ਜਦੋਂ ਸਹੀ ਕਿਤੇ ਹੋ ਨਹੀਂ ਰਿਹਾ, ਫਿਰ ਅਸੀਂ ਲਿਜਾਈਏ ਕਿੱਥੇ ਇਹ?
ਠੀਕ ਹੈ ਜੀ।
ਹਾਂਜੀ
ਇਹਦੇ ਨਾਲ ਫਿਰ ਇਹ ਵੀ ਹੈ ਜੀ, ਕਿਸਾਨ ਮਜਬੂਰ ਹੋਣਗੇ ਅੱਗ ਲਾਉਣ ਨੂੰ ਵੀ ਜੇ ਗੱਠਾਂ ਨਹੀਂ ਚੁੱਕਣਗੇ ਤੁਸੀਂ।
ਹਾਂਜੀ, ਉਹ ਆਪਦਾ ਹੱਲ ਤਾਂ ਫਿਰ ਕਰਨਗੇ ਜੀ। ਉਹਨਾਂ ਨੇ ਅੱਗੇ ਕਣਕਾਂ ਕੇਰਨੀਆਂ ਜੀ, ਚਾਹੇ ਉਹ ਮੰਨ ਲਓ ਅੱਗ ਲਾਉਣ, ਚਾਹੇ ਸੁਪਰ ਸੀਡਰ ਨਾਲ, ਵੀ ਕੋਈ ਨਾ ਕੋਈ ਹੱਲ ਉਹਨਾਂ ਨੂੰ ਕੱਢਣਾ ਪੈਣਾ ਜੀ।
ਕਰਨਗੇ, ਕੱਢਣਾ ਪੈਣਾ ਜੀ।
ਤੇ ਮਸ਼ੀਨਾਂ ਮੰਨ ਲਓ ਸਾਡੀਆਂ ਮੁਕਤਸਰ ਜ਼ਿਲ੍ਹੇ ਤੋਂ ਆਈਆਂ ਤੇ ਅੱਠ ਮਸ਼ੀਨਾਂ ਅਸੀਂ ਲੈ ਕੇ ਆਏ ਹਾਂ।
ਅੱਛਾ ਜੀ।
ਤੇ ਜੇ ਮੰਨ ਲਓ ਇਸ ਤਰ੍ਹਾਂ ਹੀ ਇਹ ਖਰਾਬ ਹੋਈ ਕਿ ਸਾਨੂੰ ਇਹਨੇ ਮੰਨ ਲਓ ਸੋਮਵਾਰ ਦਾ ਟਾਈਮ ਦਿੱਤਾ ਸੀਗਾ ਜੀ, ਤਿੰਨ ਦਿਨ ਹੋ ਗਏ ਅਸੀਂ ਖੜੀਆਂ ਮਸ਼ੀਨਾਂ ਚਲਾਈਆਂ ਨਹੀਂ ਆ, ਤੇ ਨਹੀਂ ਫਿਰ ਬਸ ਅੱਜ ਅਸੀਂ ਵਾਪਸ ਲੈ ਕੇ ਆਵਾਂਗੇ।
ਅੱਛਾ ਜੀ। ਠੀਕ ਹੈ, ਇਸ ਤੋਂ ਬਾਅਦ ਗੱਠਾਂ ਨਹੀਂ ਬਣਨਗੀਆਂ?
ਨਹੀਂ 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 ਬਣ ਗਏ ਬਿਲਕੁਲ ਜੀ।
ਹਾਂਜੀ, ਇਹ ਕੋਈ ਹੋ ਰਿਹਾ ਜੀ, ਜੇਕਰ ਗੱਠਾਂ ਨਾ ਬਣਨਗੀਆਂ ਤੇ ਕਿਸਾਨ ਅੱਗ ਹੀ ਲਾਉਣਗੇ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਧੰਨਵਾਦ ਜੀ।
ਕਟਰਾਂ ਕਟਰਾਂ ਦੀ ਵੀ ਦੱਸ ਦਿੰਦੇ ਆ ਜੀ, ਕੋਈ ਗੱਲ ਨਹੀਂ ਸੀ।
ਸਾਡੀਆਂ ਮਸ਼ੀਨਾਂ ਰੈਕ ਸਾਡੇ ਆਪਦੇ ਆ, ਆਹ ਜਿਹੜੇ ਟਰਾਲੇ ਕੋਸਟਰ ਵਾਲੇ ਸਾਡੇ ਆਪਦੇ ਆ, ਇਹਨਾਂ ਨੂੰ ਦਿੱਤੇ ਹੋਏ ਆ।
ਹੂੰ
ਟਰੈਕਟਰ ਸਾਰਿਆਂ ਦੀ ਆਪਦੇ, ਸਾਡਾ ਕੋਈ ਸੀ ਉਹਨਾਂ ਨੂੰ ਦੇ ਦੇ ਸੀ ਵੀ ਤੁਸੀਂ ਆਪਦਾ ਮਾਰੋ, ਜ਼ਿਮੀਂਦਾਰ ਤੋਂ ਲਓ ਤੇ ਅਸੀਂ ਪਰਾਲੀ ਚੱਕ ਦੇਣੀ ਹੈ, ਅਸੀਂ ਵਿੱਚ ਵਿਚਾਲੇ ਨਹੀਂ ਪੈਣਾ।
ਹੂੰ
ਇੱਥੇ ਸੱਦ ਲਿਆ, ਗੱਲ ਹੋਈ ਸੀਗੀ, ਅਸੀਂ ਇਹਨਾਂ ਨੂੰ ਕਹਿਤਾ ਵੀ ਰੀਪਰ ਆ ਜਾਣਗੇ, ਆਪਦਾ ਵਾਹਨ ਜਿੰਨਾ ਮੰਨ ਲਓ ਤੁਸੀਂ ਲੈ ਗਏ, ਤੁਹਾਨੂੰ ਰੀਪਰ ਫੜਾਤਾ, ਤੁਸੀਂ ਦਸ ਕਿੱਲੇ ਵਢਾ ਕੇ ਉਹਨੂੰ ਉਹਦੇ ਪੈਸੇ ਦੇ ਦਿਓ ਤੇ ਅਸੀਂ ਵਿੱਚ ਨਹੀਂ ਪੈਣਾ, ਠੀਕ ਹੈ, ਅਸੀਂ ਤੁਹਾਡੀ ਪਰਾਲੀ ਚੱਕ ਦਾਂਗੇ ਜਿੰਨਾ ਉਹ ਵੱਢ ਕੇ ਆਊਗਾ, ਇਹ ਸਾਡੀ ਜ਼ਿੰਮੇਵਾਰੀ ਹੈ।
ਹੂੰ ਹੂੰ ਹਾਂ ਹਾਂ ਦੇ ਦੋ। ਹਾਂ ਹੂੰ ਹੂੰ ਹੂੰ
ਜਦੋਂ ਕੀ ਹੋਇਆ, ਉਹ ਮੰਨ ਲਓ ਭੇਜਿਆ ਤੇ ਬਾਅਦ ਚੋਂ ਜਿੰਨਾ ਘਰਾਂ ਦੇ ਵੱਜਿਆ ਹਜੇ, ਅਗਲੇ ਦਿਨ ਉਹ ਪੈਸੇ ਲੈਣ ਗਏ, ਉਦੋਂ ਤਾਂ ਦੇਣੇ ਕੀ ਸੀਗੇ, ਚਲੋ ਆਪਾਂ ਨੂੰ ਵੀ ਸ਼ਰਮ ਆਉਂਦੀ ਆ, ਹਰ ਰੋਜ਼ ਤਾਂ ਅਸੀਂ ਤੇਲ ਪਵਾ ਕੇ ਇੱਥੋਂ ਭੇਜਤਾ ਸਾਰੇ ਰੀਪਰਾਂ।
ਹੂੰ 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 ਹੂੰ
ਕਹਿੰਦੇ ਜੀ ਜਦੋਂ ਗੱਠਾਂ ਚੱਕੀਆਂ ਗਈਆਂ ਉਸ ਤੋਂ ਬਾਅਦ ਪੇਮੈਂਟ ਦੇਵਾਂਗੇ। ਚਲੋ ਫਿਰ ਅਸੀਂ ਗਏ ਨਹੀਂ, ਫਿਰ ਉਹ ਟਰੈਕਟਰ ਅਸੀਂ ਪਿੰਡ ਭੇਜਤੇ, ਪੈਂਹਠ ਹਜ਼ਾਰ ਦਾ ਡੀਜ਼ਲ ਸਾਡਾ ਰੀਪਰਾਂ ਰੀਪਰਾਂ 'ਚ ਲੱਗਿਆ, ਪ੍ਰੋਫਿਟ ਉਹਨਾਂ ਦਾ ਵੱਖਰਾ, ਉਹ ਉਹਨਾਂ ਨੂੰ ਬਾਅਦ 'ਚ ਦੇਵਾਂਗੇ।
ਹੂੰ
ਪੈਂਹਠ ਹਜ਼ਾਰ ਰੁਪਈਆ ਮੰਨ ਲਓ ਡੀਜ਼ਲ ਡੀਜ਼ਲ ਦਾ ਲੱਗਿਆ, ਫਿਰ ਅਸੀਂ ਉਹ ਪਿੰਡ ਭੇਜਤੇ ਵੀ ਕੋਈ ਹੱਲ ਨਹੀਂ, ਅਸੀਂ ਮਸ਼ੀਨਾਂ ਵਾਪਸ ਲੈ ਕੇ ਜਾਵਾਂਗੇ।
ਵਾਪਸ ਲੈ ਜਾਓਗੇ ਤੇ ਫਿਰ ਜ਼ਿਮੀਂਦਾਰ ਪਰਾਲੀ ਦਾ ਕੀ ਕਰਨਗੇ?
ਹਾਂ,
ਅੱਗ ਹੀ
ਜ਼ਿਮੀਂਦਾਰ ਹੁਣ ਦੇਖੇ ਆਪਦਾ ਹੱਲ ਕਰੇ, ਅੱਗ ਲਾਵੇ ਸਾਡੇ ਕੰਨੋਂ ਸੁਪਰ ਸੀਡਰ ਨਾਲ ਕਰੇ, ਕਾਸੇ ਨਾਲ ਹੀ ਕਰੇ, ਕੋਈ ਦਿੱਕਤ ਨਹੀਂ,
ਆਹੋ, ਤੁਹਾਡਾ ਕੀ ਮਤਲਬ, ਤੁਹਾਡਾ ਕੀ ਮਤਲਬ ਹੈ?
ਤੁਹਾਡਾ ਕੰਮ ਹੀ ਖਰਾਬ ਕਰਦਾ।
ਤੁਹਾਡੇ ਵਾਲਾ।
ਸਾਨੂੰ ਕੋਈ ਦਿੱਕਤ ਨਹੀਂ,
ਇਹਦੇ ਚ ਇਹਨਾਂ ਦਾ ਕੋਈ ਥੋੜਾ ਲੈਣ ਦੇਣ ਹੈਗਾ।
ਓਏ ਉਹ ਤਾਂ
ਨਹੀਂ ਨਹੀਂ, ਗੱਲ ਉਹ ਮੈਂ ਮੈਂ ਵੀ
ਸਾਡਾ ਕੋਈ ਲੈਣ ਦੇਣ ਨਹੀਂ।
ਤੁਹਾਡੇ ਨਾ ਉਹ ਜਿਹੜੇ ਉਹ
ਤਾਂ ਹੀ ਪੁੱਛਣ ਦਿਆ ਨਾ
ਹਾਂਜੀ
ਪਿੰਡ ਲਾਗੇ।
ਕਿ ਇੱਕ ਬੰਨੇ ਕਹੀ ਜਾਂਦੇ ਅੱਗ ਨਾ ਲਾਓ, ਅੱਗ ਆਪਾਂ ਨਹੀਂ ਲਾਉਣ ਦੇ ਹਨਾ, ਗੱਠਾਂ ਬਣਾਉਂਦੇ ਆ। ਹੁਣ ਤੁਹਾਨੂੰ ਉਹ ਗੱਠਾਂ ਵਾਲੇ ਵੀ ਗਾੜੀ ਮੁਸ਼ਕਲ ਦੇਣ ਦੇ, ਤੁਸੀਂ ਤੇ ਗੱਠਾਂ ਬਣਾਤੀਆਂ ਤੇ ਜਿਹੜੇ ਲੈਣ ਜਿੰਨਾ ਲੈਣੀ ਆ ਲੈਣੀਆਂ ਮਿੱਲਾਂ ਨੇ ਆ
ਹਾਂਜੀ
ਹੂੰ
ਉਹ।
ਹਾਂ, ਲੈ ਹੀ ਨਹੀਂ ਰਹੀਆਂ ਮਿੱਲਾਂ ਜੀ, ਉਹਨਾਂ ਦਾ ਸਿਸਟਮ ਹੋਵੇ ਕੋਈ ਲੈਣ ਦਾ,
ਉਹ ਲੈ ਨਹੀਂ ਰਹੀਆਂ, ਤੁਹਾਨੂੰ ਕੋਈ ਬੈਨੀਫਿਟ ਨਹੀਂ ਹੋਣਾ ਇਹ ਚ।
ਹਾਂ, ਤੁਹਾਡੇ ਕੋਲ ਗੱਠਾਂ ਲੈਣ ਨਹੀਂ ਦੇ, ਅੱਗੇ ਨਖਰੇ ਕਰਨ ਦੇ।
ਅਸੀਂ ਅਸੀਂ ਦੇਣ ਨੂੰ ਤਿਆਰ ਹਾਂ। ਮੇਰੇ ਮੇਰੇ ਪੰਜ ਟਰਾਲੇ ਖੜੇ ਆ, ਤੁਸੀਂ ਉਹ ਲਵਾ ਦਿਓ,
ਹੂੰ
ਹੂੰ
ਆਪਾਂ ਮਾਲ ਦੇਣ ਨੂੰ ਤਿਆਰ ਹਾਂ। ਮੰਨ ਲਓ ਇਹ ਚੀਜ਼ਾਂ ਨਹੀਂ ਹੁੰਦੀਆਂ ਜੀ, ਮੰਨ ਲਓ ਸਿਸਟਮ ਹੈ ਵੀ ਕੋਈ ਸਿਸਟਮ ਨਾਲ ਚੱਲਣਾ ਹੈ, ਸਾਰੇ ਪਲਾਂਟ ਹੀ ਪਤਾ ਵੀ ਮੀਂਹ ਪਿਆ ਇਕੱਤੀ ਬੱਤੀ ਮੋਚਰ ਤੱਕ ਲੈ ਰਿਹਾ ਮਾਲ, ਕਾਟ ਲਾ ਦੇਣ, ਕੋਈ ਹਰਜ ਨਹੀਂ।
ਹਾਂ, ਤੇ ਆਹ ਕੋਈ ਤੇ ਮੁਸ਼ਕਲਾਂ ਹੈ। ਹੂੰ ਹਾਂ
ਹੂੰ ਹੂੰ
ਜ਼ਿਮੀਂਦਾਰ ਝੋਨਾ ਲੈ ਜਾਂਦਾ, ਆਪਾਂ ਕਹਿ ਦਿੰਦੇ ਆ ਵੀ ਯਾਰ ਸਾਡਾ ਗਿੱਲਾ, ਤੁਹਾਡਾ ਤੁਹਾਡੀ ਤੁਹਾਡੀ ਫਸਲ ਤਾਂ ਤੁਹਾਨੂੰ ਵੀ ਪਤਾ ਵੀ ਗਿੱਲੀ ਆ,
ਆਹੋ ਆਹੋ, ਉਹ ਤਾਂ ਕਹੇ ਦੇ ਆ ਨਾ ਅਗਲੇ ਤੇ ਕਹੇ ਦੇ।
ਹਾਂ
ਵੀ ਦੋ ਕਿੱਲੋ ਲੈ ਲਓ, ਤਿੰਨ ਕਿੱਲੋ ਲੈ ਲਓ, ਦੇਖੋ ਖੜਾ ਤਾਂ ਛੋਟੇ ਨਾ।
ਹੂੰ ਹੂੰ ਆ ਕਾਰਡ ਲਾ ਲਓ। ਹਾਂ,
ਨਹੀਂ, ਅਸੀਂ ਨਹੀਂ ਕਾਟ ਲੈਣੀ, ਉਹ ਵੀ ਜ਼ਿਮੀਦਾਰ ਨੂੰ ਉੱਥੇ ਫਸਾ ਕੇ ਖੁਸ਼।
ਉਹੀ ਚੀਜ਼ ਇੱਥੇ ਆ ਗਈ ਬਸ ਮੁੜ ਘੁੜ ਕੇ।
ਉਹੋ ਚੀਜ਼ ਇੱਥੇ ਆ ਗਈ ਆ
ਉਹ ਚੀਜ਼ ਇੱਥੇ ਆ ਗਈ ਆ।
ਮੁੜ ਮੁੜ ਕੇ ਕੰਮ ਉੱਥੇ ਹੀ ਆਉਂਦਾ ਕੁੜੀ ਆ।
ਵੀ ਜ਼ਿਮੀਦਾਰ ਨੂੰ ਜਿਹੜਾ ਹੈ ਨਾ
ਜ਼ਿਮੀਂਦਾਰ ਤੇ ਮਾਰ ਪੈਣੀ ਹੈ ਜੀ ਕੁੱਲ ਮਿਲਾ ਕੇ।
ਹੁਣ ਜ਼ਿਮੀਂਦਾਰ
ਮਾਰ, ਜੇ ਮਾਰ ਹੀ ਜ਼ਿਮੀਦਾਰ ਨੂੰ ਪੈਣੀ, ਹੋਰ ਨਹੀਂ ਕਿਸੇ ਨੂੰ ਪੈਣੀ।
ਤੇ ਜੇ ਕੱਲ ਹੁਣ ਗੱਠਾਂ ਨਾ ਚੁੱਕੀਆਂ ਤੇ ਅੱਗ ਹੀ ਲੱਗਣੀ
ਲੱਗਣੀ ਆ ਤੇ
ਅੱਗ ਹੀ ਲੱਗਣੀ ਆ।
ਹੈ।
ਲੱਗਣੀ ਆ ਤੇ।
ਅੱਗ ਹੀ ਲਾਉਣੀ, ਹੋਰ ਜ਼ਿਮੀਂਦਾਰ ਕੀ
ਬਿਲਕੁਲ ਬਿਲਕੁਲ
ਆਹੋ, ਕੀ ਕਰੂਗਾ?
ਕਰਨਗੇ, ਕਿੱਧਰ ਖੜਨਗੇ ਇਹਨੂੰ ਕੁੜੀ ਆ ਇੰਨੇ ਭਰਾ ਨੂੰ।
ਲੈ ਜਾਓ ਨਾ ਜਿੱਥੇ ਖਾਣਾ ਵਾ, ਰੋਟੀਆਂ ਖਾਣੀਆਂ ਉੱਥੇ ਖਾ ਲਾਂਗੇ।
ਸਹੀ ਹੈ ਜੀ।
ਉਹ ਆਂਦਾ ਵੀ ਤਾਂ ਉਹ ਬੰਦਾ ਜਿਹੜਾ ਤੁਸੀਂ ਉਹ ਪਿੰਡ ਲਾਗੇ ਇਕੱਠਾ
ਇਹ ਇਹਦੇ ਨਾਲੋਂ ਤਾਂ ਚੰਗਾ ਟਾਈਮ ਤੇ ਰੋਟੀ ਤਾਂ ਮਿਲ ਜੂ, ਕੋਈ ਟਾਈਮ ਟੇਬਲ ਤਾਂ ਹੋਊਗਾ ਵੀ ਉਸ ਟਾਈਮ ਤੇ ਰੋਟੀ ਦੇਣਗੇ।
ਮਿਲ ਜੂਗੀ, ਉਹਦਾ ਦੁਕਾ- ਆਪਣੇ ਹੈਗਾ ਨੀ ਆ ਜਿੱਥੇ ਉਹ ਦੁਕਾਨ ਜੀ ਆ ਬੰਦ ਜੀ, ਉੱਥੇ ਤੁਸੀਂ ਮਾਰਿਆ ਨੀ, ਉਹ ਇਕੱਠੇ ਵੀ ਕੀਤੇ ਆ।
ਹਾਂਜੀ ਹਾਂਜੀ ਹਾਂ ਹਾਂ,
ਉਹ ਬੰਦਾ ਇਹ ਗੱਲ ਸਾਡੇ ਨਾਲ ਕਰਦਾ ਸੀ ਵੀ ਉਹ ਗ- ਕਟਰ ਵੀ ਉਹ ਮਾਰਦੇ ਆ ਤੇ ਗੱਠਾ ਉਹ ਚੁੱਕਦੇ ਆ ਤੇ ਛੇ ਸੌ ਰੁਪਈਆ ਉਹਨਾਂ ਲੈਣਾ ਵਾ, ਲੈਣਾ ਗੱਠਾ ਚੁੱਕ ਕੇ ਆ।
ਉਹ ਉਹ ਫਿਰ ਉਹ ਗੱਲ ਹੋ ਗਈ ਨਾ ਗੱਠਾਂ ਚੁੱਕ ਕੇ ਵੀ ਸਾਡਾ ਉਹ ਚ ਲੈਣਾ ਦੇਣਾ ਨਹੀਂ
ਉਹ ਤੁਹਾਡੀ ਗੱਲ ਤੇ ਫਿਰ ਉਹ ਆਹੋ
ਵਾਹ ਵੀ ਕਟਰ ਚ
ਉਹਨੇ ਵੀ
ਕਟਰ ਵਾਲੇ ਚ,
ਲੈਣਾ ਦੇਣਾ ਕੋਈ ਨਹੀਂ ਇਹਨਾਂ ਦਾ।
ਇਹ ਗੱਲ ਕਹੀ ਆ ਵੀ ਉਹ ਛੇ ਸੌ ਰੁਪਈਆ ਲੈਂਦੇ ਆ ਤੇ ਲੈਂਦੇ ਗੱਠਾ ਚੁੱਕ ਕੇ ਆ।
ਉਹੀ ਤਾਂ ਫਿਰ ਗੱਲ ਆ ਨਾ ਜੀ, ਗੱਠਾਂ ਚੱਕ ਕੇ ਤੇ ਤੁਹਾਡੇ ਤੋਂ ਪੈਸੇ ਲੈਣ ਜਾਵਾਂਗੇ, ਤੁਸੀਂ ਇੱਕ ਹੀ ਗੱਲ 'ਚ ਜਾਣਾ ਵੀ ਆਪਾਂ ਵੀਹ ਕਿੱਲਿਆਂ ਦੇ ਪੈਸੇ ਨਹੀਂ ਦੇਣੇ, ਵੀ ਬਾਈ ਜੀ ਸਾਡਾ ਦੂਜਾ ਵੀਹ ਰਹਿੰਦਾ ਉਹ ਚੱਕੋ।
ਗੱਲ ਗੱਲ ਚ ਨਹੀਂ, ਇਹ ਤੇ ਨਹੀਂ। ਉਹ ਚਲੋ ਉਹ ਤੇ ਜਿਹੜਾ ਬਣਿਆ ਉਹ ਤੇ ਦੇਵੇ, ਉਹ ਤੇ ਦੇਵੇ।
ਨਹੀਂ ਮੰਨੋ ਗੱਲ ਤੁਸੀਂ ਜੀ,
ਆਹ,
ਹਾਂ, ਚੁਕਾਉਂਦਾ ਅਗਲਾ
ਦੇਖੋ ਅਸੀਂ ਵੀ
ਆ ਵੀ ਕਈ ਹੁੰਦੇ ਇਹੋ ਜਿਹੇ
ਕਹਿੰਦਾ
ਜ਼ਿਮੀਂਦਾਰ ਐ,
ਬੰਦੇ, ਕਈ ਇਹੋ ਜਿਹੇ
ਵਾਦਾ
ਮੰਨ ਲਓ
ਹੁੰਦੇ ਬੰਦੇ।
ਚੁਕਾਉਂਦਾ।
ਕੋਈ ਵੀ ਆ, ਫਰਕ ਹੁੰਦਾ ਬੰਦੇ ਬੰਦੇ ਦਾ।
ਹੂੰ
ਅਗਲਾ ਕਹਿ ਦਿੰਦਾ ਮੇਰੇ ਜਿਹੜੇ ਰਹਿ ਗਏ ਪਹਿਲਾਂ ਉਹ ਚੱਕੋ ਪੈਸੇ, ਮੈਂ
ਆਹ
ਹਾਂ।
ਤੁਹਾਡੇ ਵੀਹ ਕਿੱਲਿਆਂ ਦੇ ਕਿਹੜਾ ਮਰਨ ਲੱਗਿਆ।
ਹਾਂ,
ਆਊਗਾ ਨਾ ਜੀ, ਜੇ ਕੋਈ
ਹਾਂ,
ਉਹ ਤਾਂ ਦੂਰ ਦੇ ਜੇ ਵੀਹ ਇਕੱਠਾਂ ਹੀ ਰਹੀਆਂ ਆਖਣਾ ਪਹਿਲਾਂ ਉਹ ਚੱਕ।
ਲੱਖ ਸਵਾ ਲੱਖ ਰੁਪਏ ਇੱਧਰ ਘਾਟਾ ਪਊਗਾ, ਅਸੀਂ ਉਹ
ਉਹ ਜਾ ਹਾਂ,
ਨਹੀਂ, ਇਹ ਤਾਂ ਗੱਲ ਸਹੀ ਹੋ
ਸੱਠ ਪੈਂਹਠ ਹਜ਼ਾਰ ਰੁਪਏ ਵੀ ਜਰ ਲਾਂਗੇ,
ਇਹ ਤਾਂ ਹੈ ਹਾਂ।
ਜਰ ਲਾਂਗੇ
ਪਰ ਪਤਾ ਲੱਗ ਜਾਂਦਾ ਗਾਂਹ ਨੂੰ ਫਿਰ ਇਸ ਏਰੀਏ 'ਚ ਵੀ ਇੱਥੋਂ ਆਹ ਚੀਜ਼, ਇੱਥੋਂ ਆਹ ਚੀਜ਼।
ਆਹ ਚੀਜ਼। ਨਹੀਂ ਨਹੀਂ, ਉਹ ਗੱਲ ਤੇ ਗਲਤ ਆ, ਗਲਤ ਆ।
ਤਿੰਨ ਸਾਲ ਹੋ ਗਏ ਸਾਰਾ ਏਰੀਆ ਹੀ ਮੰਨ ਲਓ ਹੌਲੀ ਹੌਲੀ ਪਤਾ ਲੱਗਦਾ ਰਹਿੰਦਾ ਜੀ।
ਜੇ ਕਿਸੇ ਦੇ ਚਾਲੀ ਸਾਫ਼ ਹੋ ਗਿਆ ਤੇ ਉਹਨੂੰ ਮਾੜਾ ਵੀ ਕੀ ਆ ਉਹ ਹੁਣ
ਵੀ ਇੱਧਰ ਇਹ ਆ, ਇੱਧਰ ਇਹ ਆ।
ਤੇ ਜਿਹੜੀ ਹੁਣ ਗੱਠ ਨਹੀਂ ਲੱਥਣ ਦੇਈ ਤੇ ਇਹਦਾ ਫਿਰ ਹੱਲ ਕੀ ਆ?
ਉਹ
ਕੋਈ ਹੱਲ ਨਹੀਂ ਜੀ, ਫਿਰ ਵਾਪਸ ਲੈ ਚੱਲਾਂਗੇ ਪਿੰਡਾਂ ਨੂੰ। ਇਹ ਦੋ ਸੌ ਕਿਲੋਮੀਟਰ ਜਾਊਗੀ ਇੱਥੋਂ, ਬੱਲੇ ਬੱਲੇ।
ਉੱਥੇ ਲਾਓਗੇ ਜਾ ਕੇ? ਬੱਲੇ। ਅੱਛਾ, ਉੱਥੋਂ ਜਾ ਕੇ ਤੇ ਆਉਣੀ ਫੇਰ ਇੱਥੇ ਹੀ ਆ?
ਇੱਥੇ ਦੁਬਾਰੇ ਆਊਗੀ ਪੰਜ ਸੌ ਨੂੰ, ਫਿਰ ਇੱਥੋਂ ਜਾਊਗੀ, ਜਿੰਨਾ ਸਾਨੂੰ ਖਰਚਾ ਪਊ ਅਸੀਂ ਉਸ ਰੇਟ ਹੀ ਇਹਨਾਂ ਨੂੰ ਦੇਵਾਂਗੇ ਨਾ। ਜ਼ਰੂਰੀ ਇਹਨਾਂ ਨੂੰ ਦੇਣਾ
ਉਹਨੇ ਚੰਗਾ ਵਾ, ਦਓ ਦਓ
ਹਾਂ,
ਹਜ਼ਾਰਾਂ ਫੈਕਟਰੀਆਂ,
ਅਸੀਂ ਤਾਂ।
ਹਜ਼ਾਰਾਂ ਨੇ।
ਜਿਹੜਾ ਰੇਟ ਦਊ ਉਹਨੂੰ ਦੇਵਾਂਗੇ।